ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੀ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਰਹਿਣਗੇ ਮੌਸਮ ਦੇ, ਬੱਦਲਵਾਈ ਦੇ, ਕਿਉਂਕਿ ਪੰਜਾਬ ਦੇ ਵਿੱਚ 1 ਤਰੀਕ ਤੋਂ ਲੈ ਕੇ 15 ਤਰੀਕ ਅਪ੍ਰੈਲ ਮਹੀਨੇ ਦੀ ਅਸੀਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ। ਅਜਿਹੇ ਦੇ ਵਿੱਚ ਕਦੋਂ ਕਦੋਂ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਕਿਉਂਕਿ ਅਪ੍ਰੈਲ ਦਾ ਜਿਹੜਾ ਅੱਧਾ ਭਾਗ ਹੁੰਦਾ ਹੈ, ਅਜਿਹੇ ਦੇ ਵਿੱਚ ਬਹੁਤ ਜ਼ਿਆਦਾ ਡਿਪੈਂਡ ਕਿਸਾਨ ਵੀਰ ਸਾਡੇ ਰਹਿੰਦੇ ਨੇ ਮੌਸਮ ਦੇ ਉੱਪਰ, ਜਿਸ ਦੇ ਨਾਲ ਮੌਸਮ ਦੀ ਗਤੀਵਿਧੀਆਂ ਡਿਪੈਂਡ ਕਰਦੀਆਂ ਨੇ ਤਾਪਮਾਨ ਦੇ ਉੱਪਰ, ਹਵਾਵਾਂ ਦੇ ਉੱਪਰ, ਜਿਸ ਦੇ ਨਾਲ ਕਿਸਾਨ ਵੀਰ ਕਾਫੀ ਜ਼ਿਆਦਾ ਨਿਰਭਰ ਹੋ ਜਾਂਦੇ ਨੇ ਕਿ ਉਹਨਾਂ ਦੀ ਫਸਲ ਦਾ ਕੀ ਝਾੜ ਰਹੇਗਾ, ਕਿਵੇਂ ਦੇ ਹਾਲਾਤ ਰਹਿਣਗੇ। ਇਹ ਸਾਰਾ ਕੁਝ ਮੌਸਮ ਦੇ ਉੱਪਰ ਡਿਪੈਂਡ ਹੋ ਜਾਂਦਾ ਹੈ, ਕਿਉਂਕਿ ਕਣਕ ਦੀ ਫਸਲ, ਸਰ੍ਹੋਂ ਦੀ ਫਸਲ ਤੇ ਹੋਰ ਜੋ ਨਵੀਆਂ ਫਸਲਾਂ ਬੀਜੀਆਂ ਜਾਣੀਆਂ ਨੇ, ਉਹ ਸਾਰਾ ਕੁਝ ਇਸ ਮੌਸਮ ਦੇ ਉੱਪਰ ਡਿਪੈਂਡ ਹੋ ਜਾਂਦਾ ਹੈ। ਇਸ ਮੌਸਮ ਦੇ ਵਿੱਚ ਕੀ ਕੀ ਬਦਲਾਅ ਦੇਖਣ ਨੂੰ ਮਿਲਣਗੇ, 1 ਤਰੀਕ ਤੋਂ ਲੈ ਕੇ 15 ਅਪ੍ਰੈਲ ਤੱਕ ਦੀ ਗੱਲ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਲੇਟ ਤੋਂ, ਬਿਨਾਂ ਕਿਸੇ ਦੇਰੀ ਤੋਂ ਪਹੁੰਚਦੀ ਹੋ ਸਕੇ। ਸਭ ਤੋਂ ਪਹਿਲਾਂ ਅਗਰ ਜਾਣਕਾਰੀ ਸਾਂਝੀ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਮੌਸਮ ਦੇ 1 ਤਰੀਕ ਤੋਂ 5 ਤਰੀਕ ਦੀ ਗੱਲ ਕਰਾਂਗੇ ਤਾਂ ਜ਼ਿਆਦਾਤਰ ਮੌਸਮ ਸਾਫ਼ ਰਹੇਗਾ। ਪੱਛਮੀ ਹਵਾ ਚੱਲਣ ਦੇ ਜ਼ਿਆਦਾਤਰ ਜ਼ੋਰ ਹੀ ਦਿਖਾਈ ਦੇ ਰਿਹਾ। ਪੱਛਮੀ ਹਵਾ ਜਦੋਂ ਚੱਲੇਗੀ ਤਾਂ ਪੰਜਾਬ ਦੇ ਉੱਪਰ ਥੋੜ੍ਹਾ ਬਹੁਤਾ ਠੰਡ ਦਾ ਅਹਿਸਾਸ ਰਾਤ ਦੇ ਸਮੇਂ ਦੇਖਣ ਨੂੰ ਮਿਲੇਗਾ, ਜੋ ਕਿ ਪਿਛਲੇ ਮਾਰਚ ਮਹੀਨੇ ਦੇ ਆਖਰੀ ਦਿਨਾਂ ਵਿੱਚ ਵੀ ਦੇਖਣ ਨੂੰ ਮਿਲਿਆ। ਨਰਮਾਈ ਵਾਲਾ ਮਾਹੌਲ ਰਹੇਗਾ। ਕੋਈ ਬਹੁਤ ਜ਼ਿਆਦਾ ਵੱਡੀ ਆਪਾਂ ਕਹਿ ਲਈਏ ਗਰਮੀ ਦੇ ਹਾਲਾਤ ਰਾਤ ਦੇ ਸਮੇਂ ਦੇਖਣ ਨੂੰ ਨਹੀਂ ਮਿਲਣਗੇ। ਹਾਂ, ਬੇਸ਼ੱਕ ਗਰਮੀ ਦਿਨ ਦੇ ਸਮੇਂ ਕੜਾਕੇਦਾਰ ਪੈਣੀ ਸ਼ੁਰੂ ਹੋ ਚੁੱਕੀ ਹੈ, ਦਿਨ ਦੇ ਤਾਪਮਾਨ 35 ਡਿਗਰੀ ਨੂੰ ਹੱਥ ਲਗਾ ਰਹੇ ਨੇ, ਪਰ ਪੱਛਮ ਦੀ ਹਵਾ ਚੱਲਣ ਕਾਰਨ ਥੋੜ੍ਹੀ ਜਿਹੀ ਨਰਮਾਈ ਹਵਾ ਦੇ ਵਿੱਚ ਹਜੇ ਵੀ ਦਿਖਾਈ ਦੇਖਣ ਨੂੰ ਮਿਲ ਰਹੀ ਹੈ। ਹਵਾ ਥੋੜ੍ਹੀ ਜਿਹੀ ਨਰਮ ਚੱਲਣ ਦੇ ਕਾਰਨ ਜੋ ਹਾਲਾਤ ਨੇ ਉਹ ਥੋੜ੍ਹੇ ਜਿਹੇ ਨਰਮ ਬਣੇ ਹੋਏ ਨੇ, ਜਿਸ ਦੇ ਕਾਰਨ ਸਾਨੂੰ ਉਮੀਦ ਹੈ ਕਿ 5 ਤਰੀਕ ਤੱਕ ਤਾਪਮਾਨ ਜਿਹੜੇ 35 ਡਿਗਰੀ ਤੱਕ ਹੀ ਕੰਟਰੋਲ ਦੇ ਵਿੱਚ ਰਹਿਣਗੇ। ਬਾਕੀ ਅਗਰ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ, 5 ਤਰੀਕ ਤੋਂ ਲੈ ਕੇ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਮੌਸਮ ਦੀ, ਤਾਂ ਇਸ ਦਿਨਾਂ ਦੇ ਵਿਚਕਾਰ ਪੂਰਬੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਪੂਰਬ ਦੀ ਹਵਾ ਬੰਗਾਲ ਦੀ ਖਾੜੀ ਤੋਂ ਠੰਡੀਆਂ ਆਪਣੇ ਨਾਲ ਹਵਾਵਾਂ ਲੈ ਕੇ ਆਉਂਦੀਆਂ ਨੇ, ਜਿਸ ਦੇ ਨਾਲ ਨਮੀ ਵਾਲੀ ਹਵਾ ਆਉਂਦੀ ਹੈ। ਹਵਾ ਦੇ ਵਿੱਚ ਮੋਇਸਚਰ ਹੁੰਦਾ ਹੈ, ਜੋ ਕਿ ਜਦੋਂ ਵੀ ਪੰਜਾਬ ਵੱਲ ਟਰੈਵਲ ਕਰਦੀ ਹੈ ਤਾਂ ਮੱਧ ਪ੍ਰਦੇਸ਼, ਬਿਹਾਰ, ਝਾਰਖੰਡ, MP, UP, Ropar, sorry, ਆਪਣਾ ਪੰਜਾਬ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਰੂਪਨਗਰ ਹੋ ਗਿਆ, ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਐਂਟਰ ਕਰਦੀਆਂ ਨੇ। ਤਾਂ ਇਹਨਾਂ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ, ਇਹ ਜ਼ਿਲ੍ਹੇ ਵੀ ਜਿੰਨੇ ਵੀ ਨੇ, ਜਿਹਨੂੰ ਦੁਆਬੇ ਦਾ ਇਲਾਕਾ ਆਪਾਂ ਕਹਿ ਲਈਏ, ਤਾਂ ਇਹਨਾਂ ਵਿੱਚ ਗਰਜ ਚਮਕ ਦੇ ਹਾਲਾਤ ਸਾਨੂੰ ਦੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚ ਖਾਸ ਤੌਰ ਤੇ ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮੋਗਾ, ਮਲੇਰਕੋਟਲਾ, ਇਹਨਾਂ ਇਲਾਕਿਆਂ ਦੇ ਵਿਚਕਾਰ ਨਮੀ ਦੇ ਨਾਲ ਗਰਜ ਚਮਕ ਦੇ ਹਾਲਾਤ ਸਾਨੂੰ ਅਕਸਰ ਦੇਖਣ ਨੂੰ ਮਿਲਦੇ ਨੇ, ਜੋ ਕਿ ਇਹਨਾਂ ਦਿਨਾਂ ਵਿੱਚ ਯਾਨੀ ਕਿ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਵਿਚਕਾਰ ਗਤੀਵਿਧੀਆਂ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਅਗਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਸਾਨੂੰ ਇਹ ਹਾਲਾਤ ਜਿਹੜੇ ਨੇ ਇਹ ਲਗਾਤਾਰ ਦੇਖਣ ਨੂੰ ਮਿਲਦੇ ਰਹਿਣਗੇ ਆਉਂਦੇ ਦਿਨਾਂ ਤੱਕ, ਜਿਸ ਦੇ ਵਿੱਚ ਉਮੀਦ ਇਹੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜੋ ਹਲਚਲ ਹੈ ਉਹ ਲਗਾਤਾਰ ਬਣੀ ਰਹੇਗੀ, ਜਿਸ ਦੇ ਨਾਲ ਉਮੀਦ ਸਾਨੂੰ ਇਹੀ ਕੀਤੀ ਜਾ ਰਹੀ ਹੈ ਕਿ ਇਹਨਾਂ ਦਿਨਾਂ ਦੇ ਵਿਚਕਾਰ ਕਿਤੇ ਨਾ ਕਿਤੇ ਇੱਕ ਅੱਧਾ ਸਪੈਲ ਜਿਹੜਾ ਹਲਕਾ ਦਰਮਿਆਨਾ ਗਰਜ ਚਮਕ ਦਾ ਦੇਖਣ ਨੂੰ ਮਿਲ ਸਕਦਾ ਹੈ, ਕਿਸਾਨਾਂ ਦੇ ਸਾਹ ਸੁੱਕ ਸਕਦੇ ਨੇ ਤੇ ਤਾਪਮਾਨ ਜਿਹੜੇ ਨੇ ਉਹ ਵੱਧਦੇ ਹੋਏ ਦਿਖਾਈ ਦੇ ਰਹੇ ਨੇ। 10 ਤਰੀਕ ਤੱਕ ਤਾਪਮਾਨ 37 ਡਿਗਰੀ ਨੂੰ ਹੱਥ ਲਗਾਉਂਦੇ ਹੋਏ ਦਿਖਾਈ ਦੇ ਰਹੇ ਨੇ, ਜੋ ਮੌਜੂਦਾ ਹਾਲਾਤ ਬਣੇ ਹੋਏ ਨੇ। ਅਜਿਹੇ ਦੇ ਵਿੱਚ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਅਜਿਹੇ ਦੇ ਵਿੱਚ ਦਿਨ ਦੇ ਤਾਪਮਾਨ 37 ਡਿਗਰੀ ਤੱਕ 10 ਤਰੀਕ ਤੱਕ ਪਹੁੰਚਦੇ ਹੋਏ ਦਿਖਾਈ ਦੇ ਸਕਦੇ ਨੇ। ਗੱਲ ਕੀਤੀ ਜਾਵੇ 10 ਤਰੀਕ ਤੋਂ 15 ਤਰੀਕ ਦੀ, ਜੋ ਅੱਧ ਮਹੀਨੇ ਦਾ ਬਣ ਰਿਹਾ ਹੈ, ਅਜਿਹੇ ਦੇ ਵਿੱਚ ਇੱਕ ਤਗੜਾ ਸਿਸਟਮ ਪੰਜਾਬ ਵੱਲ ਟਰੈਵਲ ਕਰ ਰਿਹਾ, ਜੋ ਕਿ 13-14 ਤਰੀਕ ਤੱਕ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇ ਸਕਦਾ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਵਿਸਾਖੀ ਦੇ ਨੇੜੇ ਤੇੜੇ ਇੱਕ ਤਗੜਾ ਸਪੈਲ ਪੰਜਾਬ ਦੇ ਵਿੱਚ ਲੱਗ ਸਕਦਾ ਹੈ, ਜੋ ਉਮੀਦ ਫਿਲਹਾਲ ਇਹੀ ਕੀਤੀ ਜਾ ਰਹੀ ਹੈ ਕਿ ਜਿਸ ਦੇ ਨਾਲ ਲਗਭਗ ਪੰਜਾਬ ਦੇ 70% ਹਿੱਸੇ ਦੇ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਕਿਉਂਕਿ ਵਿਸਾਖੀ ਦੇ ਨੇੜੇ ਤੇੜੇ ਬੇਸ਼ੱਕ ਸਾਨੂੰ ਬਾਕੀ ਦਿਨਾਂ ਵਿੱਚ ਮੌਸਮ ਸਾਫ਼ ਬਣ ਜਾਂਦਾ ਹੈ, ਪਰ ਇਸ ਵਾਰ ਜਿਹੜਾ ਗਤੀਵਿਧੀ ਹੈ ਇਹ ਪੱਛਮੀ ਹਵਾਵਾਂ ਅਤੇ ਪੂਰਬੀ ਹਵਾਵਾਂ ਦਾ ਜੋ ਸੁਮੇਲ ਬਣ ਰਿਹਾ ਹੈ, ਉਹਦੇ ਵਿਚਕਾਰ ਕਿਤੇ ਨਾ ਕਿਤੇ ਇੱਕ ਸਿਸਟਮ ਜਿਹੜਾ ਹੈ ਉਹ ਪੰਜਾਬ ਵੱਲ ਟਰੈਵਲ ਕਰਦਾ ਦਿਖਾਈ ਦੇ ਰਿਹਾ ਹੈ, ਜਿਹਦੇ ਨਾਲ ਆਪਾਂ ਨੂੰ ਇੱਕ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਗਤੀਵਿਧੀ ਜਿਹੜੀ ਹੈ ਮੀਂਹ ਦੀ, ਇਹ ਹੁੰਦੀ ਦਿਖਾਈ ਦੇ ਸਕਦੀ ਹੈ 13 ਤਰੀਕ ਤੋਂ ਲੈ ਕੇ 14-15 ਤਰੀਕ ਦੇ ਵਿਚਕਾਰ। ਪਰ ਫਿਲਹਾਲ ਹਜੇ ਹਫ਼ਤੇ 2 ਹਫ਼ਤੇ ਦੇ ਉੱਪਰ ਦਾ ਸਮਾਂ ਬਚਿਆ ਹੋਇਆ ਹੈ। ਅਜਿਹੇ ਦੇ ਵਿਚਕਾਰ ਮੌਸਮ ਚੇਂਜ ਹੁੰਦੇ ਰਹਿੰਦੇ ਨੇ। ਸਾਨੂੰ ਅਕਸਰ ਹੀ ਪਤਾ ਲੱਗਦਾ ਹੈ ਕਿ ਹਵਾਵਾਂ ਜਿਹੜੀਆਂ ਨੇ ਉਹ ਰੁੱਖ ਬਦਲ ਲੈਂਦੀਆਂ ਨੇ। ਗਰਮੀ ਤੋਂ ਦੇ ਵਿੱਚ ਆਪਾਂ ਗੱਲ ਕੀਤੀ ਜਾਵੇ ਤਾਂ ਭਾਰਤ, ਖਾਸ ਤੌਰ 'ਤੇ ਉੱਤਰੀ ਭਾਰਤ ਦਾ ਮੌਸਮ ਜਿਹੜਾ ਹੈ ਇਹ ਕਾਫੀ ਅਨਪ੍ਰੈਡਿਕਟੇਬਲ ਹੋ ਜਾਂਦਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਮੌਸਮ ਜਿਹੜਾ ਹੈ ਅਨੁਮਾਨ ਆਧਾਰਿਤ ਜ਼ਿਆਦਾ ਹੋ ਜਾਂਦਾ ਹੈ। ਇਸ ਦੇ ਵਿੱਚ ਆਪਾਂ 100% ਸ਼ੋਰਟੀ ਨਹੀਂ ਦੇ ਸਕਦੇ ਕਿ ਹਾਂ ਤਾਪਮਾਨ ਇਸੇ ਤਰੀਕੇ ਨਾਲ ਰਹਿਣਗੇ, ਇਸੇ ਤਰੀਕੇ ਨਾਲ ਮੀਂਹ ਹੋਵੇਗਾ, ਇਸੇ ਤਰੀਕੇ ਨਾਲ ਗਰਜ ਚਮਕ ਹੋਵੇਗੀ, ਕਿਉਂਕਿ ਗਰਮੀਆਂ ਦੇ ਵਿਚਕਾਰ ਭਾਰਤ ਦਾ ਮੌਸਮ ਅਜਿਹਾ ਮੌਸਮ ਹੈ ਜੋ ਕਿ ਬੰਗਾਲ ਦੀ ਖਾੜੀ ਅਤੇ ਅੰਧ ਮਹਾਸਾਗਰ ਦੇ ਉੱਪਰ ਕਾਫੀ ਜ਼ਿਆਦਾ ਡਿਪੈਂਡ ਰਹਿੰਦਾ ਹੈ। ਤੇ ਅਜਿਹੇ ਦੇ ਵਿਚਕਾਰ ਲਗਾਤਾਰ ਤੁਸੀਂ ਚੈਨਲ ਦੇ ਉੱਪਰ ਅਪਡੇਟ ਲੈਂਦੇ ਰਿਹਾ ਕਰੋ, ਕਿਉਂਕਿ ਦਿਨਾਂ ਬੱਧੀ ਅਗਰ ਗੱਲ ਕੀਤੀ ਜਾਵੇ ਤਾਂ 2 ਤੋਂ 3 ਦਿਨਾਂ ਦੇ ਪਹਿਲਾਂ ਮੌਸਮ ਦੀ ਜਾਣਕਾਰੀ ਹੈ ਜਿਹੜੀ ਉਹ ਜ਼ਿਆਦਾ ਸਟੀਕ ਦੱਸੀ ਜਾ ਸਕਦੀ ਹੈ। 10 ਤੋਂ 15 ਦਿਨ ਪਹਿਲਾਂ ਆਪਾਂ ਐਡੀ ਵੱਡੀ ਖੁਲਾਸਾ ਨਹੀਂ ਕਰ ਸਕਦੇ ਕਿ ਮੌਸਮ ਕਿਵੇਂ ਦਾ ਰਹੇਗਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਅਸੀਂ ਅਪ੍ਰੈਲ ਮਹੀਨੇ ਦੀ ਇੱਕ ਪ੍ਰੋਪਰ ਜਾਣਕਾਰੀ ਲੈ ਕੇ ਹਾਜ਼ਰ ਹੋਈਏ। ਇਹ ਸੀ ਜੀ ਅੱਜ ਦੀ ਜਾਣਕਾਰੀ 1 ਤਰੀਕ ਅਪ੍ਰੈਲ ਤੋਂ ਲੈ ਕੇ 15 ਅਪ੍ਰੈਲ ਤੱਕ ਦੇ ਮੌਸਮ ਦੀ। ਬਾਕੀ ਤੁਹਾਡਾ ਕੋਈ ਸੁਝਾਅ ਹੈ, ਕਿਸੇ ਤਰੀਕੇ ਦੀ ਡਿਮਾਂਡ ਹੈ ਮੌਸਮ ਦੇ ਪ੍ਰਤੀ, ਉਹ ਤੁਸੀਂ ਜਾਣਕਾਰੀ ਸਾਡੇ ਤੱਕ ਕਮੈਂਟਾਂ ਰਾਹੀਂ ਜਾਣਕਾਰੀ ਪਹੁੰਚਦੇ ਕਰਦੇ ਹੋ। ਅਸੀਂ ਤੁਹਾਨੂੰ ਉਸੇ ਤਰੀਕੇ ਦੀਆਂ ਜਾਣਕਾਰੀਆਂ ਲਗਾਤਾਰ ਪਹੁੰਚਦੇ ਕਰਦੇ ਰਵਾਂਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।